ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Unmute, ਮੈਂ ਹਾਂ ਦੀਪਕ ਫਤਿਹਗੜ੍ਹ ਸਾਹਿਬ ਤੋਂ। ਅੱਜ ਸਾਡੇ ਨਾਲ ਨੇ ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਸਤਨਾਮ ਸਿੰਘ ਬਹਿਰੂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਗੱਲ ਕੀਤੀ ਜਾਵੇ ਪੰਚਾਇਤੀ ਚੋਣਾਂ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਡੀ ਤਿਆਰੀ ਅਸੀਂ ਕਦੇ ਵੀ ਕਰਵਾ ਸਕਦੇ ਹਾਂ। ਕਿਸਾਨਾਂ ਦੀ ਕੀ ਰਣਨੀਤੀ ਰਹੇਗੀ ਤੁਹਾਡੀ ਯੂਨੀਅਨ ਵੱਲੋਂ?
ਨਹੀਂ, ਵੇਖੋ, ਇਹ ਜਿਹੜੀ ਪੰਚਾਇਤੀ ਰਾਜ ਹੈ ਨਾ, ਇਹ ਇੱਕ ਤਰ੍ਹਾਂ ਦਾ ਧੁਰਾ ਹੈ। ਇਹ ਪੰਚਾਇਤੀ ਰਾਜ ਕੋਈ ਛੋਟਾ ਇਹ ਸਿਸਟਮ ਨਹੀਂ ਹੈਗਾ। ਇਹ ਸਿਸਟਮ ਨੂੰ ਲੰਮੇ ਸਮੇਂ ਤੋਂ ਰਾਜਸੀ ਪਾਰਟੀਆਂ ਇਹਦੇ ਤੇ ਕਬਜ਼ਾ ਕਰਦੀਆਂ ਆ ਰਹੀਆਂ। ਮੁੱਖ ਮੰਤਰੀ ਦਾ ਬਿਆਨ ਮੈਂ ਆਇਆ, ਉਹਨਾਂ ਨੇ ਰੈਜ਼ੋਲੂਸ਼ਨ ਵੀ ਕੀਤਾ ਵਿਧਾਨ ਸਭਾ ਵਿੱਚ ਵੀ ਪਾਰਟੀ ਦੇ ਸਿੰਬਲ ਤੇ ਮੇਰੀ ਪਾਰਟੀ ਤੇ ਹੋਰ ਵੀ ਕੋਈ ਪਾਰਟੀ ਇਲੈਕਸ਼ਨ ਨਹੀਂ ਲੜੇਗੀ। ਇਹਦਾ ਤਾਂ ਅਸੀਂ ਸਵਾਗਤ ਕਰਦੇ ਹਾਂ, ਇਹ ਚੰਗੀ ਗੱਲ ਹੈ। ਪਰ ਆਮ ਪਿੰਡਾਂ ਦੇ ਵਿੱਚ ਇਹ ਹੁੰਦਾ, ਇਹ ਰੰਗ ਲਾਉਂਦੇ ਨੇ ਸਰਪੰਚਾਂ ਤੇ, ਆਪ ਕਬਜ਼ਾ ਕਰਦੇ ਨੇ। ਰਾਜਸੀ ਸਿਸਟਮ ਤੇ ਇਹ ਮੁਕਤ ਅਸੀਂ ਦੇਖਣਾ ਚਾਹੁੰਦੇ ਹਾਂ। ਇਸ ਸਿਸਟਮ ਨੂੰ ਰਾਜਸੀ ਦਖਲ ਨਾ ਦਿੱਤਾ ਜਾਏ, ਇਹ ਲੋਕਾਂ ਦਾ ਸਰਪੰਚ ਹੋਵੇ, ਲੋਕ ਜਿਹਨੂੰ ਚਾਹਣ ਵੋਟਾਂ ਪਾ ਕੇ ਚੁਣ ਲੈਣ। ਫਿਰ ਸਰਕਾਰ ਭਾਵੇਂ ਇਹਦੀ ਹੈ ਜਾਂ ਪਹਿਲੀਆਂ ਰਹੀ ਆ ਜਾਂ ਹੁਣ, ਉਹ ਨਿਰਪੱਖਤਾ ਦੇ ਨਾਲ ਗ੍ਰਾਂਟ, ਇਹ ਨਾ ਕਹਿਣ ਵੀ ਇਹ ਸਾਡਾ ਸਰਪੰਚ ਨਹੀਂ ਸਰਪੰਚ, ਅਸੀਂ ਇਹਨੂੰ ਗ੍ਰਾਂਟ ਨਹੀਂ ਦੇਣੀ। ਸਾਡੀ ਮੰਗ ਇਹ ਆ, ਲੋਕ ਆਪਣੀ ਸਮਝ ਨਾਲ, ਔਰ ਇਹ ਵੀ ਐਲਾਨ ਉਹਨੇ ਕੀਤਾ ਵੀ 5 ਲੱਖ ਰੁਪਈਆ ਮੈਂ ਗ੍ਰਾਂਟ ਉਹਨਾਂ ਪੰਚਾਇਤਾਂ ਨੂੰ ਦਿਆਂਗਾ ਜਿਹੜਾ ਸਰਬਸੰਮਤੀ ਨਾਲ। ਮੈਂ ਵੀ ਸਰਬਸੰਮਤੀ ਦੀ ਅਪੀਲ ਕਰਦਾ ਕਿਸਾਨ ਭਾਈਚਾਰੇ ਨੂੰ, ਪਿੰਡਾਂ ਵਿੱਚ ਧੜੇਬੰਦੀ ਨਾ ਬਣਾਓ, ਪਿੰਡਾਂ ਦੇ ਵਧੀਆ ਪੜ੍ਹੇ ਲਿਖੇ ਨੌਜਵਾਨ ਬੱਚਿਆਂ ਨੂੰ ਅੱਗੇ ਲੈ ਕੇ ਆਓ, ਸਰਪੰਚ ਬਣਾਓ ਔਰ ਸਰਬਸੰਮਤੀ ਦੀਆਂ ਪੰਚਾਇਤਾਂ ਬਣਾਓ। ਧੜੇਬੰਦੀ ਤੋਂ ਮੁਕਤ ਹੋਵੋ, ਨਹੀਂ ਤੇ ਸਰਕਾਰਾਂ ਨੂੰ ਮੌਕਾ ਮਿਲ ਜਾਂਦਾ, ਤੁਹਾਡੀ ਫੁੱਟ ਦਾ ਫਾਇਦਾ ਉਠਾਉਂਦੇ ਨੇ। ਸੋ ਇਹ ਪੰਚਾਇਤੀ ਚੋਣਾਂ ਲੇਟ ਨੇ, ਉਹਨੂੰ ਤੁਰੰਤ ਕਰਾਉਣੀਆਂ ਚਾਹੀਦੀਆਂ।
ਗੱਲ ਕੀਤੀ ਜਾਵੇ ਇਸ ਵਾਰ ਵੀ ਪੰਚਾਇਤੀ ਚੋਣਾਂ ਦੇ ਵਿੱਚ ਕੀ ਭਾਜਪਾ ਦਾ ਵਿਰੋਧ ਹੋਊਗਾ, ਜਿਵੇਂ ਪਿਛਲੀ ਇਲੈਕਸ਼ਨਾਂ ਦੇ ਵਿੱਚ ਕਰਦੇ ਰਹੇ ਕਿਸਾਨ ਪਿੰਡਾਂ ਦੇ ਵਿੱਚ?
ਨਹੀਂ, ਇਹਦੇ ਵਿੱਚ ਇੰਡੀਅਨ ਫਾਰਮਰ ਪਿੰਡਾਂ ਦੀ ਪੰਚਾਇਤ ਚ ਨਹੀਂ ਦਖਲ, ਬਿਲਕੁਲ
ਕੋਈ ਵਿਰੋਧ ਪ੍ਰਦਰਸ਼ਨ ਕੁਝ ਵੀ ਨਹੀਂ ਕੀਤਾ
ਨਹੀਂ ਕਿਸੇ ਤਰ੍ਹਾਂ ਦਾ। ਇਹਦੇ ਪਿੰਡਾਂ ਦੀ, ਇਹ ਤਾਂ ਪਿੰਡਾਂ ਦੀ ਪੰਚਾਇਤ ਹੈ। ਜਦੋਂ ਮੈਂ ਕਹਿੰਦਾ ਪਿੰਡਾਂ ਦੀ ਕਿਸੇ ਵੀ ਪਾਰਟੀ ਨੂੰ ਦਖਲ ਨਹੀਂ ਦੇਣਾ ਚਾਹੀਦਾ, ਤੇ ਮੈਂ ਕਿਉਂ ਦੇਊਂਗਾ? ਜਦੋਂ ਅਸੀਂ ਦੂਜੀਆਂ ਪਾਰਟੀਆਂ ਨੂੰ ਕਹਿੰਦੇ ਦਖਲ ਨਹੀਂ ਦੇਣਾ ਚਾਹੀਦਾ, ਤਾਂ ਮੈਂ ਕਿਉਂ ਦਖਲ ਦੇਊਂਗਾ? ਨਹੀਂ, ਲੋਕ ਆਪਣੀ ਮਰਜ਼ੀ ਦਾ ਪਾਉਣ।
ਤੁਹਾਨੂੰ ਨਹੀਂ ਲੱਗਦਾ ਕਿ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਵੀ ਉਮੀਦਵਾਰ ਲੜਨਗੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ?
ਉਹ ਬਹੁਤ ਵੱਡੀਆਂ ਗੱਲਾਂ ਨੇ। ਮੈਂ ਤਾਂ ਕਹਿੰਦਾ ਵੀ ਨਸ਼ੇ ਤੋਂ ਮੁਕਤ ਲੋਕਾਂ ਨੂੰ ਚੁਣੋ, ਜਿਹੜੇ ਸਮਾਜ ਵਾਸਤੇ ਕੋਈ ਜਿਹੜਾ ਬੁਰਾਈਆਂ ਨੇ, ਸਮਾਜਿਕ ਬੁਰਾਈਆਂ ਜਿਹਨੂੰ ਆਪਾਂ ਕੁਰੀਤੀਆਂ ਕਹਿੰਦੇ ਆ, ਉਹਨਾਂ ਨੂੰ ਜਿਹੜਾ ਬੰਦ ਕਰਾਉਣ, ਗ੍ਰਾਂਟਾਂ ਲਿਆ ਕੇ ਪਿੰਡ ਦਾ ਵਿਕਾਸ ਕਰਨ, ਉਹਨਾਂ ਨੂੰ ਵੋਟਾਂ ਪਾ ਕੇ ਅੱਗੇ ਲੈ ਕੇ ਆਉਣ। ਜ਼ਿਆਦਾ ਨਵੀਂ ਪੀੜ੍ਹੀ ਨੂੰ ਦੇਣ।
ਤੁਸੀਂ ਵੀ ਕੋਈ ਆਪਣੇ ਇਸ ਵਾਰ ਉਮੀਦਵਾਰ ਕਿਸੇ ਪਿੰਡ ਵੱਲੋਂ ਜੀ।
ਨਹੀਂ, ਅਸੀਂ ਬਿਲਕੁਲ ਹਾਂ, ਸਿਰਫ ਅਪੀਲ ਹੀ ਹੈ ਵੀ ਧੜੇਬੰਦੀ ਤੋਂ ਮੁਕਤ ਸਰਬਸੰਮਤੀ ਬਣਾਓ। ਜੇ ਸਰਬਸੰਮਤੀ ਨਹੀਂ ਤੇ ਚੰਗੇ ਬੰਦੇ ਨੂੰ ਵੋਟਾਂ ਪਾਓ, ਬਸ।
ਸਰਬਸੰਮਤੀ ਨਾਲ ਹੀ ਪੰਚਾਇਤਾਂ ਚੋਣ ਹੋਣ। ਦੀਪਕ ਸੂਦ, ਫਤਿਹਗੜ੍ਹ ਸਾਹਿਬ।